ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਗੁਰਮੀਤ ਸਿੰਘ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮਹਮ ਚਲਾਈ ਗਈ ਆ ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਥਾਣਾ ਫਲੋਰ ਵਿੱਚ ਪਿਛਲੇ ਅਰਸੇ ਦੌਰਾਨ ਜਿਹੜਾ ਸੀ ترਸੀਮ ਉਹਦੇ ਕੋ ਲੁਧਿਆਣੇ ਨੂੰ ਬਿਲੋਂਗ ਕਰਦਾ ਸੀ 17500 ਰੁਪਏ ਦੀ ਖੋਹ ਕੀਤੀ ਸੀ ਧਿਆਨ ਦੇ ਰੋਗ ਦੇ ਉੱਤੇ ਉਹਦੇ ਵਾਸਤੇ ਇੱਕ ਵਿਸ਼ੇਸ਼ ਟੀਮ ਮੇਰੇ ਨੂੰ ਹਦਾਇਤें ਬਣਾਈ ਗਈ ਸੀ ਕਾਰਵਾਈ ਕਰਦੇ ਹੋਇਆ ਤਿੰਨ ਦੋਸ਼ੀ ਜਿਹੜੇ ਆ ਉਹ ਗ੍ਰਸਤਾਰ ਕੀਤੇ ਨੇ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹਾਂ ਦੀ ਪਿਛੋਕੜ ਵੀ ਮਾੜੀ ਹੈ ਇਹਨਾਂ ਸਾਰੇ ਦੋਸ਼ੀਆਂ ਤੇ ਤਿੰਨ ਤਿੰਨ ਚਾਰ ਚਾਰ ਮੁਕਦਮੇ ਦਰਜ ਨੇ ਇਸ ਵਿੱਚ ਇੱਕ ਦੋਸ਼ੀ ਸ਼ੁਭਮ ਹੈਗਾ ਰਵੀਦਾਸ ਮਲੇ ਦਾ ਉਹਨੇ ਪਿਛਲੇ ਦੌਰਾਨ ਵੀ ਕਪੜੇ ਦੀ ਦੁਕਾਨ ਦੇ ਉੱਤੇ ਅੰਦਰ ਕਰਕੇ ਕੁੱਟਮਾਰ ਕੀਤੀ ਸੀ ਤੇ 10000 ਰੁਪਏ ਦੀ ਲੁੱਟਖੋ ਕੀਤੀ ਸੀ ਇਸ ਤੋਂ ਇਲਾਵਾ ਜਿਹੜੇ ਦੂਸਰੇ ਦੋਸ਼ੀ ਹੈਗੇ ਨੇ ਇਹਨਾਂ ਨੇ ਵੀ سنگੀਨ ਜੁਰਮ ਕੀਤੇ ਆ ਲੜਾਈਆਂ ਝਗੜਿਆਂ ਦੇ ਅਤੇ ਲੁੱਟੋਖੋਹਾਂ ਦੇ ਇਹਨਾਂ ਪਾਸੋਂ 5 ਮੋਟਰਸਾਈਕਲ 2 ਮੋਟਰਸਾਈਕਲ ਅਤੇ 5 ਮੋਬਾਈਲ ਜਿਹੜੇ ਆ ਉਹ ਚੋਰੀ ਛੁਦਾ ਜਿਹੜੇ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਖੋਹ ਕੀਤੇ ਸਨ ਉਹ ਬਰਾਮਦ ਕੀਤੇ ਨੇ ਕਿੰਨੀਆਂ ਵਾਰ ਦਾ ਤਾਂ ਉਹਨਾਂ ਨੇ ਜਾਨ ਦੇ ਚੁੱਕੇ ਹੁ ਇਹ ਤਿੰਨੇ ਦੋਸ਼ੀ ਜਿਹੜੇ ਨੇ ਵੱਖ-ਵੱਖ ਇੱਕ ਨੇ 4 ਵਾਰ ਦਾ ਤਾਂ ਕੀਤੀਆਂ ਨੇ ਇੱਕ ਨੇ 3 ਤੇ ਇੱਕ ਨੇ 1 ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਸੀ ਸਲਾਹ ਕਰਕੇ ਛੱਟਾ ਮਾਰਨੀਆਂ ਤੇ ਲੁੱਟਾਂ ਖੋਹਾਂ ਕਰਨੀਆਂ ਇਹਨਾਂ ਦੇ ਉੱਤੇ ਅਸੀਂ 111 ਬੀਐਨਐਸ ਦਾ ਤਾਰਾ ਲਾਈ ਆ ਜਿਸ ਤੇ ਮਿਨਿਮਮ ਸਜ਼ਾ ਜਿਹੜੀ ਉਹ 10 ਸਾਲ ਦੀ ਹੈ ਕੀ ਰਿਮਾਂਡ ਲਿਆ ਗਿਆ ਇਹਨਾਂ ਦਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਤੋਂ ਬਿਨਾਂ ਜਿਹੜੀਆਂ ਹੋਰ ਵਾਰਦਾਤਾਂ ਇਹਨਾਂ ਕੀਤੀਆਂ ਉਹ ਉਹਨਾਂ ਬਾਰੇ ਵੀ ਪੁਸ਼ਕਿਸ਼ ਕਰਕੇ ਤੇ ਸਾਹਮਣੇ ਹੀ ਲਿਆਂਦੀ ਜਾਂਦੀਆਂ ਕੀ ਇਹਨਾਂ ਦੇ ਹੋਰ ਵੀ ਸਾਥੀ ਨੇ ਇਕੱਲੇ ਇਹ ਤਿੰਨ ਨਹੀਂ ਇਹਨਾਂ ਦੇ ਰਿਮਾਂਡ ਦੌਰਾਨ ਇੱਕ ਦੋ ਸਾਥੀ ਹੋਰ ਹੋ ਸਕਦੇ ਆ ਉਹ ਪੁਸ਼ਕਿਸ਼ ਦੌਰਾਨ ਜੇ ਆਏ ਤੇ ਉਹਨਾਂ ਨੂੰ ਇਹ ਜਲਦੀ ਇਹਦੇ ਵਿੱਚ ਨਾਮਜ਼ਦ ਕਰਕੇ ਤਜਰਫਤਾ ਕੀਤੀ ਲੱਗਦਾ 플ੋਰ ਤੋਂ ਵੀ ਵਾਰਦਾਤ ਇਹਨਾਂ ਨੇ ਬਾਹਰ ਦਿੱਤੀਆਂ ਜਾਂ ਕਿਤਾ ਹਜੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ ਇਹ ਲੋਕਲ 플ੋਰ ਦੀਆਂ ਨੇ ਤੇ ਦੌਰਾਨੇ ਰਿਮਾਂਡ ਇਹਦਾ ਹਾਸਲ ਕਰਕੇ ਸ਼ ਲੁਧਿਆਣਾ ਸਾਈਟ ਜਾਂ ਨਵਾਂ ਸ਼ਹਿਰ ਸਾਈਟ ਦੀਆਂ ਕੁਝ ਵਾਰਦਾਤਾਂ ਹੈਗੀਆਂ ਨੇ ਉਹ ਖਰੀਦ ਕੀਤੀਆਂ ਜਾਂ